ਮਾਦਰ ਨਹੀਂ ਤੇ ਵਰਤੂ ਵਾਲਾ ਵਰਤੂ ਹੈਨਾ ਤੋਂ ਮਮਾ ਲੈ ਲੈ ਇਧਰ ਦੇਖ ਇਧਰ ਆ ਕੇ ਬੋਲਨਾ ਸਭ ਤੋਂ ਜ਼ਿਆਦਾ ਪਾੜ ਕਰਦਾ ਬੋਲੇ ਮੈਂ ਮੈਂ ਅੰਨਾ ਜਾਲਾ ਪਾੜਦਾ ਜੋ ਤਾਂ ਹੁਣ ਜੇ ਕਰ ਫਾਕੇ ਨੀ ਬਲਾ ਕਨਾਈ ਮਾ ਮੋਟਕ ਨਾ ਮੇਰਾ ਬੋਹਾਈ ਬਹੁਤ ਕਰਾਂ ਗਲ ਜੀ ਕਾਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ ਮਮਾ ਚੁੱਤੀ ਬਾਗ ਦੇਖਣਾ ਮਮਾ ਚਾ ਚਾਣਾ ਮਮਾ ਕਬ ਨਹੀਂ ਲਾਫਟ ਕਰਦਾ ਮਮਾ ਕੋ ਪਾਰ ਕਰਤਾ ਮਮਾ ਮੈਂ ਨਹੀਂ ਮੈਂ ਨਹੀਂ ਥੋਲ ਛਾਤੀ ਨਾਨੀ ਕੋਈ ਰਾਤੀ ਮੈਂ ਤੇਰੇ ਨਾਲ ਨਹੀਂ ਰਾਤੀ ਵੀ ਨਾ ਇਹਨੂੰ ਕੀ ਆ ਬਣਾ ਦੇ ਰਾਤੀ ਅੰਡੇ ਦਾ ਜਾ ਕੋ ਬਣਾ ਦੇ ਮਮਾ ਪੋਟ ਲਾ ਦੇ ਮਮਾ ਪੋਟ ਲਾ ਦੇ ਇਹ ਇਹ 30 ਇਹ ਨਾਨੀ ਜੀ ਨੀ ਜਿੰਜੀ ਅਜੇ ਪਪੜੇ ਲਾ ਲਈ ਚਾਹ ਚ ਫਾਈ ਗਾਲੀਆਂ ਆਪਣੇ ਠੀਕ ਹੈ ਮਮਾ ਮਮਾ ਪਪੜੇ ਥੋੜੀ ਥੋੜੀ ਕਰ ਦੇ

ტომ トमला हेलो ਕਰ ਲੈ ਨਾ ਪਾਲਾੜਿਆ ਨਾ ਨਾਨੀ ਨੇ ਖਾਣਾ ਪੋਤਾ ਮਾ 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 ਯਾ ਚਾਹ ਨਾ ਦੇ ਦੇ ਬੇਲੀ ਆ ਤੂੰ ਨਹੀਂ ਮੈਂ ਲੈ ਰੋਟੀ ਤੈਨੂੰ ਕਿੰਨਾ ਨਾਨੀ ਨੇ ਚਾਹ ਦੇਣੀ ਨਾਨੀ ਦੇ ਪੋਤਾ ਦੇ ਅੱਛਾ ਲੈ ਮੈਂ ਆਪਣੇ ਲੱਗ

ਹੋ ਤੇ 로ਟੀ ਨਹੀਂ ਮਿਲਨੀ ਕਾਂ ਜਿਓ ਚੀਂ ਖਾਣੀ ਐ ਇੱਥੇ ਦਾ ਮੇਰੇ ਕੋਲ ਗੱਲ ਬੱਸ ਜਾਦਾ ਹੈ ਕੋਈ ਅੱਜ ਫੇ ਸਕੂਲੇ ਨਹੀਂ ਗਿਆ ਛੁੱਟੀ ਕੋ ਮਾਰੀ ਅੱਜ ਦੱਸ ਕਿਉਂ ਨਾ ਪਾਗਰ ਮੈਨਾਂ ਲਾਡੀ ਕਾ ਅੱਜ ਆਪਣੀ ਪਾਲਾਂ ਮੈਨਾਂ ਫੋਟੋ ਆਂਡ ਬਿਟ ਲੈ ਕੰਦੀਆ ਭਾਜੀ ਮੈਂ ਆਜ ਬੜਾ ਖਰਾ। ਮਮਾ। ਉਫ। ਇਹ ਇਹ ਆਟਾ ਦੇ ਦੋ। ਆਟਾ ਉਹ ਨਹੀਂ ਆ ਰਿਹਾ। ਮੈਨੂੰ ਰੋਟੀ ਮੈਨੂੰ ਮੈਨੂੰ ਦੇ ਦੋ। ਮੈਨੂੰ ਲੋਕ ਯਾਰ ਬਾਲ ਲਾਂਦੇ ਨਾ ਪੱਕੇ ਨਹੀਂ ਕੱਚੀ। ਬਾਲਟੀ ਇਹ ਨਾ ਨਾ ਆਪ ਹੀ ਅੰਮ੍ਰਿਤਾਲ ਦੇ ਤੋਂ ਵੀ ਤਰਕਦੇ ਉਹ ਨਹੀਂ ਬੜੀ ਵਿਦੇ ਉਹ ਬਾਹ ਕੈਮੀਕਲ ਇੱਕ ਬਾਲਟੀ ਹੋਏ ਨਹੀਂ ਉਹ ਬਾਹ ਕੈਮੀਕਲ ਜਿਹੜੀਆਂ ਨਹੀਂ ਇੱਕ ਬਾਲਟੀ ਇੱਕ ਬਾਲਟੀ ਉਹ ਵੱਡੀ ਬਾਲਟੀ ਪਤਾ ਨਹੀਂ ਅੱਧੀ ਬਾਲਟੀ ਪਤਾ ਨਹੀਂ ਅੱਧੀ ਹਿੰਤੀ ਕਹਿੰਦੇ ਬੇਚੀ ਆਹ ਬਾਲਟੀ ਜਿਹੜੀ ਅੱਧੀ ਬਾਲਟੀ ਆਹ ਹੋਏ ਨਹੀਂ ਉਹਦੇ ਉਹ ਵੀ ਪੈਣਾ ਹੁੰਦਾ ਨਾ ਕੈਮੀਕਲ ਪਤਲਾ ਕਰਕੇ ਉਹਨੂੰ ਮਾਰਦੇ ਆ ਚਲੋ ਸ਼ੂਟ ਦੇ ਸਟੈਕਸ ਵਾਸ ਕਰੇ ਅਗਰ ਚਾਹ ਪੀ ਨਰੀਨਾ ਵਾ ਕੀ ਹੱਗੇਗਾ ਜਾ ਕੇ ਹੋਵੇਗਾ ਦਾ ਨਾ ਨਾਨੀ ਮਿਲੋਂ ਦੀ ਮਈਆ ਐਸਨੀ ਤੂੰ ਨਾ ਉਹ ਖਾਲਾ कुरकुरੇ ਮੈਂ ਤੁੰਨੇ ਆਾ ਕੋਈ ਜੀ ਮੈਂ ਕੋਈ ਬਾਤ ਹੈ ਉਹ ਹੀ ਮੰਗੀ ਜਾਂਦੇ ਕਹਿੰਦਾ ਮਾਹੀ ਖਾਣੇ ਹੋ ਨਹੀਂ ਖਾਣਾ ਰਹਿਣ ਤੋਂ ਉਹਦੀ ਕੋਟੀ ਵੇਖੀ ਨਾ ਹੋਣੇ ਮਮੀ ਨਾ ਨਾ ਮੈਂ ਚਟਕੀਆਂ ਲਵਾ ਕੇ ਬੈਗਾ ਜਾਣ ਕੇ ਪਾਪਾ ਪੈਚਾ ਪਾਪਾ ਪੈਚਾ ਗਾਂਦਾ ਕੋਈ ਚੀਜ਼ ਨਹੀਂ ਮਿਲਦੀ ਨਾ ਮਾਤਾ ਕੋਈ ਪਾਣੇ ਨਾਇ ਤੈਨੂੰ ਕੋਈ ਚੀਜ਼ ਨਹੀਂ ਮਿਲਦੀ ਵੇਖੀ ਆਹ ਵੇ ਤੂੰ ਜਿਹੜੀ ਜਾਣ ਦੁਖੀ ਕੀਤੀ ਨਾ ਕੋਈ ਕੋਈ ਚਾਹ ਕਪੜੇ ਬਾਹਰ। ਤਿਆਰ ਹੋ ਜਾ ਕਪੜੇ ਪਾ ਲਾ। ਤਿਆਰ ਹੋ ਨਾ। ਤਿਆਰੀ ਤੇ ਤਲੀਏ। ਤਿਆਰ ਹੋ ਜਾ। ਉਹ ਬੇਰੋਬੀ ਪਤਾ ਨਹੀਂ ਕਿਹੜੀ। ਬੜਾ ਤੰਗ ਕਰਦਾ। ਅਭੀ ਹੁਣ ਉਹਨੂੰ ਦੁਕਾਨ ਪਰ ਜਾ ਰਹੇ ਸੀ ਚੀਜ਼ ਲੈਣੇ ਲਈ। ਬਹੁਤ ਪਰੇਸ਼ਾਨ ਕਰਦਾ ਲੱਡੂ ਹਮਾਰਾ। ਲੱਲੀ ਆਪਾਂ ਚੀਜ਼ ਲੱਡੂ ਵਾਸਤੇ ਹੁਣ ਚੱਪਾ ਚੱਲੇ ਆ। ਉਹ ਲੱਡੂ ਨਾ ਚੀਜ਼ ਹੈ ਵੇਖਣੀ ਦਾ ਖੁਸ਼ ਹੋਇਆ ਨਾ ਪਾਪਾ ਵਾਹ ਚੀਜੀ ਲਿਆ ਦੀ ਮੇਰੇ ਵਾਸਤੇ ਲੱਡੂ ਰੋਂਦਾ ਬੜਾ ਖਾਡਾ ਲੱਡੂ ਏ ਉਹ ਲੱਡੂ ਠੰਡ ਬੜੀ ਘਾਟੀ ਆ ਬੰਨੇ ਮम्मा ਕੱਲਾ ਕੱਲਾ ਫਨਾ ਲੈਣਾ